ਵੀਰੇ, ਮੇਰੀ ਗੱਲ ਸੁਣ ਕੇ ਜਾਈ, ਮੇਰੀ ਗੱਲ ਸੁਣੋ।
ਹਾਂ ਮਨਮੀਤ, ਬੋਲ।
ਵੀਰ, ਤੁਹਾਨੂੰ ਪਤਾ ਤੁਸੀਂ ਕਿੱਡੀ ਵੱਡੀ ਗਲਤੀ ਕੀਤੀ?
ਮਨਮੀਤ, ਕਿਉਂ ਤੁਹਾਨੂੰ ਸਾਰਿਆਂ ਨੂੰ ਲੱਗਦਾ ਵੀ ਮੈਂ ਗਲਤੀ ਕੀਤੀ ਆ?
ਤੇ ਆ ਗਲਤੀ ਆ ਵੀਰ, ਤੁਸੀਂ ਮੇਰੇ ਕਰਕੇ ਆਪਣੀ ਦੁਕਾਨ ਵੇਚਤੀ ਤੇ ਕੱਲ ਨੂੰ ਕੰਮਕਾਰ ਕਿੱਥੇ ਕਰੋਗੇ?
ਦੇਖ ਮਨਮੀਤ, ਮੈਂ ਮੰਮੀ ਨੂੰ ਵੀ ਇਹੋ ਗੱਲ ਕਹੀ ਆ ਵੀ ਸਾਡੇ ਕੋਲ ਦੋ ਦੁਕਾਨਾਂ ਨਾ, ਜੇ ਇੱਕ ਦੁਕਾਨ ਸੇਲ ਕਰ ਵੀ ਦਿੱਤੀ ਤੇ ਫਿਰ ਕੀ ਆ, ਦੂਜੀ ਦੁਕਾਨ ਤੇ ਹੈਗੀ ਆ ਨਾ। ਤੇ ਜੇ ਬਹੁਤੀ ਗੱਲ ਹੋਊਗੀ ਤੇ ਮੈਂ ਰਿੰਕੂ ਨੂੰ ਕਿਰਾਇਆ ਦੇਈ ਜਾਊਂਗਾ ਦੁਕਾਨ ਦਾ।
ਤੇ ਇਹੋ ਵੀਰ ਆਪਣੀ ਆਪ ਆਪਣੇ ਕੋਲ ਰਹਿੰਦੀ ਦੁਕਾਨ ਤੇ ਨਾ ਹੀ ਕਿਸੇ ਦਾ ਕਿਰਾਇਆ ਦਿੰਦੇ ਤੇ ਨਾ ਕਿਸੇ ਨੂੰ। ਹੁਣ ਤੁਹਾਡੇ ਕਰਕੇ ਵੇਖੋ, ਮੰਮੀ ਨੇ ਕੱਲ੍ਹ ਦੀ ਇੰਨੀ ਟੈਨਸ਼ਨ ਲਈ ਆ ਤੇ ਮੰਮੀ ਨੇ ਦਵਾਈ ਤੱਕ ਨਹੀਂ ਖਾਧੀ।
ਦਰਅਸਲ ਮਨਮੀਤ, ਮੈਂ ਦੱਸਣਾ ਨਹੀਂ ਚਾਹੁੰਦਾ ਸੀ, ਪਰ ਮੰਮੀ ਨੇ ਬਾਰ-ਬਾਰ ਪੁੱਛਿਆ, ਮਜਬੂਰ ਕੀਤਾ ਵੀ ਦੱਸ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ, ਫਿਰ ਮੈਨੂੰ ਦੱਸਣਾ ਪਿਆ।
ਪਰ ਵੇਖ ਵੀਰ, ਜੇ ਤੁਸੀਂ ਨਾ ਦੱਸਦੇ ਤੇ ਇਹ ਗੱਲਾਂ ਛੁਪੀਆਂ ਥੋੜ੍ਹੀ ਰਹਿੰਦੀਆਂ, ਤੇ ਜੇ ਬਾਹਰੋਂ ਕਿਸੇ ਕੋਲੋਂ ਪਤਾ ਲੱਗ ਜਾਂਦਾ ਕਿ ਤੁਹਾਡੇ ਬੇਟੇ ਨੇ ਇੱਕ ਦੁਕਾਨ ਸੇਲ ਕਰਤੀ ਤੇ ਫੇਰ ਮੰਮੀ ਦੇ ਦਿਲ ਤੇ ਕੀ ਬੀਤਦੀ।
ਦੇਖ ਮਨਮੀਤ, ਤੂੰ ਬਹੁਤੀ ਟੈਨਸ਼ਨ ਨਾ ਲਿਆ ਕਰ। ਦੇਖ, ਕੱਲੀ ਕੱਲੀ ਤੇ ਤੂੰ ਮੇਰੀ ਭੈਣ ਆ, ਕੱਲੀ ਕੱਲੀ ਭੈਣ ਆ ਨਾ, ਤੇ ਜੇ ਤੇਰੇ ਸ਼ੌਂਕ ਨਾ ਪੂਰੇ ਕੀਤੇ ਤੇ ਕੀ ਫਾਇਦਾ ਵੀਰ ਹੋਣ ਦਾ?
ਉਹ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਆ, ਪਰ ਮੈਨੂੰ ਇਹ ਸੀ ਕਿ ਮੇਰੇ ਵੀਰ ਦੀ ਉੱਥੋਂ ਹੀ ਰੋਜੀ ਰੋਟੀ ਚੱਲਦੀ, ਉੱਥੋਂ ਮੇਰੇ ਵੀਰ ਦਾ ਸਾਰਾ ਖਰਚਾ ਚੱਲਦਾ ਵਾ। ਇਹ ਥੋੜ੍ਹੀ ਜਿਹੀ ਮੈਂ ਇਕੱਲੀ ਕਰ ਰਹੀ ਆ ਤੇ ਤੁਸੀਂ ਮੇਰੇ ਤੇ ਜੋ ਕੁਛ ਆ ਸਾਰਾ ਕੁਛ ਮੇਰੇ ਤੇ ਹੀ ਲਾ ਦਿਓ। ਪਿੱਛੇ ਜਸਲੀਨ ਵੀ ਆ, ਕੱਲ੍ਹ ਨੂੰ ਤੁਸੀਂ ਉਹਦਾ ਨਹੀਂ ਸੋਚਣਾ ਕੁਛ?
ਪਰਮਾਤਮਾ ਨੇ ਸਭ ਦਾ ਸੋਚਿਆ ਹੁੰਦਾ। ਦੇਖ, ਰੋਜੀ ਰੋਟੀ ਜਿਹੜੀ ਨਾ, ਰੋਟੀ ਸਭ ਨੇ ਪਰਮਾਤਮਾ ਨੇ ਲਿਖੀ ਹੁੰਦੀ ਆ, ਇੱਕ ਜਰੀਆ ਬਣਾ ਦਿੰਦਾ ਰੋਟੀ ਕਮਾਉਣ ਦਾ। ਕੀ ਪਤਾ ਹੁਣ ਤੇਰੇ ਵਿਆਹ ਦਾ ਵੀ ਇਹੋ ਜਰੀਆ ਬਣਾਇਆ ਹੋਵੇ ਤੇ ਇਹ ਕੰਮ ਹੋਣਾ ਹੋਵੇ, ਤੇ ਐਵੇਂ ਟੈਨਸ਼ਨ ਨਾ ਲਿਆ ਕਰ।
ਤੁਹਾਨੂੰ ਪਤਾ ਮੈਂ ਤੇ ਮੰਮੀ ਨੂੰ ਕੱਲ੍ਹ ਕਹਿ ਦਿੱਤਾ ਕਿ ਤੁਸੀਂ ਮੇਰਾ ਰਿਸ਼ਤਾ ਛਡਾ ਦਿਓ ਉੱਧਰੋਂ, ਮਨਾ ਕਰ ਦਿਓ, ਜਵਾਬ ਦੇ ਦਿਓ ਕਿ ਮੇਰੇ ਕਰਕੇ ਮੇਰੇ ਵੀਰ ਦਾ ਸਾਰਾ ਕੁਛ ਵਿਕ ਗਿਆ। ਕੀ ਫਾਇਦਾ ਇਹੋ ਜਿਹੇ ਵਿਆਹ ਦਾ ਕਿ ਜਿਹੜਾ ਮੇਰੇ ਵੀਰ ਦੀਆਂ, ਮੇਰੇ ਭਰਜਾਈ ਦੀਆਂ ਖੁਸ਼ੀਆਂ ਵੀ ਨਾ ਵੇਖੀਆਂ ਸਾਰੀ।
ਹੈਂ ਦੱਸ ਪਗਲੀ ਜੀ, ਇੰਨਾ ਨਾ ਸੋਚਿਆ ਕਰ। ਖੁਸ਼ੀ ਖੁਸ਼ੀ ਆਪਣੇ ਘਰ ਜਾ, ਜਦੋਂ ਜਾਏਂਗੀ ਨਾ ਤੇ ਵੀਰ ਨੂੰ ਭੁੱਲ ਨਾ ਜਾਈਂ ਤੇ ਛੇਤੀ ਛੇਤੀ ਗੇੜਾ ਲਾਈਂ।
ਨਹੀਂ ਵੀਰ, ਮੈਂ ਤੈਨੂੰ ਕਿੱਦਾਂ ਭੁੱਲ ਜੂੰਗੀ? ਆਪਾਂ ਤਾਂ ਪਤਾ ਬਚਪਨ 'ਚ ਖੇਡਦੇ ਰਹੇ ਹਾਂ, ਇੰਨੀ ਗੱਲ ਨਹੀਂ ਕਹਿਣੀ ਵੀ ਭੁੱਲ ਜਾਏਂਗੀ। ਇਹੋ ਤੇ ਮੇਰਾ ਪੇਕਾ ਪਰਿਵਾਰ, ਇੱਥੇ ਹੀ ਮੈਂ ਆਉਣਾ ਵਾ।
ਬਸ ਇਸੇ ਤਰ੍ਹਾਂ ਹੀ ਮੈਨੂੰ ਆਪਣੀ ਭੈਣ ਦੇ ਚਿਹਰੇ 'ਤੇ ਸਮਾਈਲ ਚਾਹੀਦੀ ਆ, ਠੀਕ ਹੈ ਨਾ? ਖੁਸ਼ ਰਹਿਣਾ ਵਾ, ਚਿੰਤਾ ਨਹੀਂ ਕਰਨੀ।
ਠੀਕ ਹੈ।
ਚੱਲ ਠੀਕ ਆ, ਅੱਛਾ ਬਹੁਤੀ ਟੈਨਸ਼ਨ ਨਾ ਲਈ ਤੇ ਮੰਮੀ ਨੂੰ ਜਾ ਕੇ ਸਾਂਭ।
ਦਵਾਈ ਦਿੱਤੀ ਮੰਮੀ ਨੂੰ ਤੁਸੀਂ?
ਦਵਾਈ ਖਾ ਲਈ ਮੰਮੀ ਨੇ, ਪੈ ਗਏ ਲੰਮੇ। ਕੋਈ ਨਹੀਂ, ਇੱਕ ਦੋ ਦਿਨ ਦੀ ਗੱਲ ਆ, ਜਦੋਂ ਵੇਖੀ ਜਦੋਂ ਤੇਰਾ ਵਿਆਹ, ਹੁਣ ਤੈਨੂੰ ਪਤਾ 2 ਮਹੀਨੇ ਵੀ ਨਹੀਂ ਰਹਿ ਗਏ।
ਤੇ ਵੀਰ ਜੇ ਤੁਸੀਂ ਦੁਕਾਨ ਨਾ ਵੀ ਵੇਚਦਾ ਤੇ ਆਪਣੇ ਕਿਸੇ ਯਾਰ ਦੋਸਤ ਕੋਲੋਂ ਪੈਸੇ ਫੜ ਲੈਂਦਾ।
ਓਏ ਹੋਏ, ਆਹ ਕੀੜਾ ਨਿਕਲਣਾ ਨਹੀਂ ਲੱਗਦਾ ਮੇਰੀ ਭੈਣ ਦੇ ਦਿਮਾਗ ਚੋਂ। ਜੋ ਹੋਣਾ ਸੀ ਹੋ ਗਿਆ, ਬਸ ਤੈਨੂੰ ਮੈਂ ਕਿਹਾ ਨਾ ਖੁਸ਼ ਰਹਿਣਾ ਵਾ, ਠੀਕ ਹੈ? ਮੰਮੀ ਦਾ ਧਿਆਨ ਰੱਖਣਾ ਵਾ।
ਠੀਕ।
ਮੈਂ ਚੱਲਿਆ ਸੀ ਉੱਪਰ ਰਿੰਕੂ ਨੂੰ ਪੁੱਛਣ ਤੇਰੇ ਵਿਆਹ ਵੱਲੋਂ ਵੀ ਉਹਨਾਂ ਨੇ ਕਿਹੜੀ ਤਰੀਕ ਦਿੱਤੀ ਆ, ਤੇ ਤੂੰ ਮੈਨੂੰ ਆਵਾਜ਼ ਮਾਰ ਲਈ।
ਅੱਛਾ। ਠੀਕ ਆ।
ਚੱਲ ਕੋਈ ਨਹੀਂ, ਮੈਂ ਜਾਂਦਾ ਵਾਂ।
ਠੀਕ।
ਠੀਕ ਹੈ, ਮੈਂ ਪੁੱਛ ਕੇ ਦੱਸਦਾ ਫਿਰ।
ਚਾਚੀ, ਰਿੰਕੂ ਕਿੱਥੇ ਗਿਆ?
ਰਿੰਕੂ ਤੇ ਚਲ ਗਿਆ ਲੱਕੀ ਆਪਣੇ ਆਫਿਸ, ਸਵੇਰ ਦਾ ਹੀ ਮੀਟਿੰਗ ਸੀ ਉਹਦੀ।
ਅੱਛਾ, ਸਵੇਰ ਦਾ ਹੀ ਚਲਾ ਗਿਆ ਵਾ?
ਹੂੰ।
ਤੇ ਹਜੇ ਤੇ 9 ਵੀ ਨਹੀਂ ਵੱਜੇ, ਟਾਈਮ ਤੋਂ ਪਹਿਲਾਂ ਹੀ ਚਲਾ ਗਿਆ। ਉਹ ਦਰਅਸਲ ਨਾ ਕੱਲ੍ਹ ਨੂੰ ਮਨਮੀਤ ਦੇ ਸਹੁਰੇ ਭੇਜਿਆ ਸੀ ਨਾ, ਉਹਨੇ ਸਾਨੂੰ ਵਿਆਹ ਦੀ ਤਰੀਕ ਦੱਸਣੀ ਸੀ ਤੇ ਕੁਝ ਦੱਸਿਆ ਹੀ ਨਹੀਂ ਉਹਨੇ।
ਉਹ ਕਹਿੰਦਾ ਸੀ ਮੈਂ ਨਾ ਆਪੇ ਲੱਕੀ ਨਾਲ ਗੱਲ ਕਰ ਲਾਂਗੇ ਜਿਹੜੀ ਵੀ ਕਰਨੀ, ਉਹਨੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਹੈਗੀ।
ਤੇ ਆਉਣਾ ਕਦੋਂ ਆ?
ਉਹਨਾਂ ਨੇ ਹਜੇ ਨਹੀਂ ਆਉਣਾ, ਫੋਨ ਆ ਗਿਆ ਸੀ ਉਹਨਾਂ ਦਾ, ਉਹ ਚੰਡੀਗੜ੍ਹ ਚਲੇ ਗਏ ਆ ਤੇ ਲੇਟ ਹੋ ਜਾਣਾ ਆ ਤੇ ਰਾਤ ਨੂੰ ਆਉਣਾ ਆ। ਤੇ ਬਾਕੀ ਜਦੋਂ ਆਉਣਗੇ ਤੇ ਅਸੀਂ ਦੱਸ ਦਾਂਗੇ, ਤੁਹਾਨੂੰ ਦੱਸ ਦਾਂਗੇ ਥੱਲੇ ਜਾ ਕੇ।
ਪਤਾ ਕੀ ਗੱਲ ਆ, ਵਿਆਹ ਦੀ ਤਰੀਕ ਤੇ ਤੁਹਾਨੂੰ ਪਤਾ ਹੀ ਆ ਲਾਗੇ ਦੀ ਆ, ਤੇ ਮੈਂ ਕਿਹਾ ਅਸੀਂ ਵੀ ਆਪਣੀ ਤਿਆਰੀ ਕਰਨੀ ਸੀ ਨਾ, ਤਾਂ ਕਰਕੇ ਮੈਂ ਪੁੱਛਣ ਆਇਆ ਸੀ। ਚਲੋ ਕੋਈ ਨਾ, ਮੈਂ ਫੋਨ ਤੇ ਪੁੱਛ ਲਾਂਗਾ ਬਾਕੀ।
ਆਹ ਚੱਲ ਵੇਖ ਲਈ।
ਮੰਮੀ, ਲੱਕੀ ਤੁਰਿਆ ਜਾਂਦਾ, ਆਵਾਜ਼ ਦੋ ਉਹਦਾ, ਚਾਬੀਆਂ ਮੰਗੋ, ਇਹਨੇ ਮੱਲ ਮਾਰ ਕੇ ਬੈਠਾ ਆਪਣੀਆਂ ਚਾਬੀਆਂ ਦੇ ਤੇ।
ਚਾਬੀਆਂ ਲੱਕੀ ਕੋ ਮੰਗਣੀਆਂ ਵਾ? ਇਹਦਾ ਮਾਂ ਤੋਂ ਵੀ ਜ਼ਿਆਦਾ ਸ਼ਾਤਰ ਦਿਮਾਗ ਹੀ ਇਹਦਾ। ਥੱਲੇ ਜਾ ਕੇ ਤੇ ਉਹਦੀ ਮਾਂ ਕੋ ਚਾਬੀਆਂ ਮੰਗਣੀਆਂ, ਉਹਦੇ ਕੋਲ ਕਾਹਦੇ ਲਈ ਚਾਬੀਆਂ ਮੰਗਣੀਆਂ? ਚੱਲ ਥੱਲੇ ਜਾ ਕੇ ਉਹਨਾਂ ਕੋ ਮੰਗਦੇ ਆ।
ਮੰਮਾ, ਉਹ ਤੁਸੀਂ ਲੇਟੇ ਨਹੀਂ ਅਜੇ ਤੱਕ? ਤੁਹਾਨੂੰ ਮੈਂ ਕਿਹਾ ਸੀ ਸੌਂ ਜਾਓ ਘੜੀ, ਰੈਸਟ ਕਰ ਲਓ।
ਲੱਕੀ, ਮੈਂ ਜਦੋਂ ਲੰਮੇ ਪੈਂਦੀ ਆ ਨਾ, ਮੈਨੂੰ ਚੱਕਰ ਬੜੇ ਆਉਂਦੇ ਆ, ਮੈਂ ਇਸ ਕਰਕੇ ਬਹਿ ਜਾਂਦੀ ਫਿਰ। ਲੰਮੇ ਪਿਆਂ ਬਹੁਤ ਚੱਕਰ ਆਉਂਦੇ ਫਿਰ ਮੈਨੂੰ।
ਅੱਛਾ, ਮੇਰੀ ਸੁਣੋ ਗੱਲ, ਮੈਂ ਗਿਆ ਸੀ ਕੋਠੇ ਤੇ ਰਿੰਕੂ ਨਾਲ ਗੱਲਬਾਤ ਕਰਨ, ਮੈਂ ਕਿਹਾ ਕੱਲ੍ਹ ਦਾ ਭੇਜਿਆ ਵਾ ਮਨਮੀਤ ਦੇ ਸਹੁਰੇ ਤੇ ਦੱਸਿਆ ਹੀ ਨਹੀਂ ਕੁਛ।
ਹਾਂ। ਅੱਛਾ। ਹਾਂ।
ਤੇ ਉਹ ਚਾਚੀ ਕਹਿੰਦੇ ਉਹ ਤੇ ਚੰਡੀਗੜ੍ਹ ਗਿਆ ਹੋਇਆ ਵਾ ਸਵੇਰ ਦਾ ਹੀ, ਤੇ ਉਹਦੀ ਡਿਊਟੀ ਉੱਥੇ ਅੱਜ ਤੇ ਰਾਤੀ ਆਏਗਾ ਤੇ ਫਿਰ ਕੱਲ੍ਹ ਦੱਸੇਗਾ ਸਾਨੂੰ।
ਅੱਛਾ। ਹਾਂ, ਕੱਲ੍ਹ ਹੀ, ਆ ਕੱਲ੍ਹ ਹੀ ਦੱਸੂਗਾ ਫਿਰ। ਇਹਨਾਂ ਨੂੰ ਨਹੀਂ ਕੁਛ ਦੱਸਿਆ?
ਚਲੋ। ਨਾ, ਕੋਈ ਗੱਲ ਨਹੀਂ ਕੀਤੀ, ਜੇ ਕੀਤੀ ਹੁੰਦੀ ਤੇ ਚਾਚੀ ਨੇ ਮੇਰੇ ਨਾਲ ਕਰ ਦੇਣੀ ਸੀ।
ਅੱਛਾ।
ਮੈਂ ਪੁੱਛਿਆ ਸੀ, ਮੈਂ ਕਿਹਾ ਤੁਹਾਨੂੰ ਕੋਈ ਵਿਆਹ ਬਾਰੇ ਦੱਸਿਆ?
ਹੂੰ ਹੂੰ।
ਕਹਿੰਦੇ ਨਾ, ਸਾਡੇ ਨਾਲ ਗੱਲ ਕਰਦਾ ਹੀ ਕਿੱਥੇ ਆ।
ਅੱਛਾ।
ਚਾਚੀ ਜਦੋਂ ਵੀ ਬੋਲਦੀ ਨਾ, ਔਖਾ ਹੀ ਬੋਲਦੀ ਸਾਡੇ ਨਾਲ।
ਲੱਕੀ ਕੀ ਕਰ ਸਕਦੇ ਆ, ਪਤਾ ਨਹੀਂ ਉਹਦੀ ਬੋਲੀ ਇਦਾਂ ਦੀ ਹੋ ਗਈ ਆ ਹੁਣ।
ਤੇ ਮੈਂ ਕਿਹਾ ਚਲੋ ਕੋਈ ਨਹੀਂ, ਫਿਰ ਰਾਤੀ ਨਹੀਂ ਤੇ ਆਪਾਂ ਸਵੇਰੇ ਗੱਲ ਕਰ ਲਾਂਗੇ, ਇੱਕ ਦਿਨ ਦੀ ਤੇ ਗੱਲ ਸਾਰੀ ਹੈ ਨਾ।
ਆਹੋ, ਸਵੇਰੇ ਸਵੇਰੇ ਹੀ ਕਰਾਂਗੇ ਗੱਲ, ਰਾਤੀ ਕੀ ਪਤਾ ਹੁਣ ਕਿੰਨੇ ਵਜੇ ਆਉਂਦਾ, ਦੇਰ ਸਵੇਰ ਹੋ ਜਾਂਦੀ ਆ, ਬਾਹਰ ਗਿਆ ਹੋਵੇ ਬੰਦਾ। ਚੱਲ ਲੱਕੀ ਕੋਈ ਨਹੀਂ, ਹੁਣ ਸਵੇਰੇ ਗੱਲ ਕਰਾਂਗੇ ਹੁਣ।
ਹਾਂ ਚਲੋ ਠੀਕ ਆ ਮੰਮੀ, ਫਿਰ ਮੈਂ ਵੀ ਜਾਵਾਂ ਦੁਕਾਨ ਤੇ। ਠੀਕ ਆ ਨਾ ਟਾਈਮ ਸਿਰ।
ਠੀਕ ਆ ਪੁੱਤ, ਹਾਂ ਜਾ।
ਚਲੋ ਠੀਕ ਜੇ।
ਠੀਕ।
ਸੀਮਾ,
ਹਾਂਜੀ ਚਾਚੀ।
ਮੰਮੀ ਕਿੱਥੇ ਆ?
ਉਹ ਅੰਦਰ ਜੇ ਮੰਮਾ, ਠੀਕ ਨਹੀਂ ਹੈਗੇ, ਉਹਨਾਂ ਦਾ ਨਾ ਬੀਪੀ ਵਧਿਆ ਹੋਇਆ ਵਾ ਤੇ ਉਹ ਦਵਾਈ ਖਾ ਕੇ ਉਹਨੇ ਲੰਮੇ ਪਏ ਆ।
ਅੱਛਾ, ਚੱਲ ਮੈਂ ਜਾਨੀ ਫਿਰ, ਮੈਂ ਪਤਾ ਕਰਦੀ ਆ।
ਚਾਚੀ ਜੀ, ਉੱਧਰ ਬਹਿ ਜਾਓ, ਮੰਮੀ ਹੁਣੇ ਦਵਾਈ ਖਾ ਕੇ ਲੇਟੇ ਆ।
ਨਹੀਂ ਪੁੱਤ, ਫੇਰ ਚੰਗਾ ਨਹੀਂ ਲੱਗਦਾ, ਮੈਂ ਇੱਥੋਂ ਬਾਹਰੋਂ ਹੋ ਕੇ ਮੁੜ ਜਾਂਗੀ ਤੇ ਫੇਰ ਕਹਿਣਗੇ ਵੀ ਆਈ ਵੀ ਥੱਲੇ ਤੇ ਮੇਰਾ ਪਤਾ ਨਹੀਂ ਕਰਕੇ ਗਈ।
ਮੈਂ ਰੈਸਟ ਕਰਦੀ ਹੁਣੇ ਮੈਂ ਤਾਂ
ਚੱਲ ਕੋਈ ਨਹੀਂ, ਮੈਂ ਵੇਖਦੀ।
ਜੇ ਸੁੱਤੇ ਹੋਣਗੇ ਫਿਰ ਨਾ ਉਠਾਇਓ।
ਆਇਓ।
ਕੋਈ ਨਹੀਂ, ਵੇਖ ਲੈਂਦੀ।
ਮੇਰੀ ਗੱਲ ਸੁਣ ਮਨਮੀਤ, ਅੱਜ ਫੇਰ ਦੋਵੇਂ ਜਾਣੇ ਸਲਾਹ ਨਾਲ ਆ ਗਏ। ਮੈਨੂੰ ਤਾਂ ਡਰ ਹੀ ਲੱਗਣ ਲੱਗ ਪੈਂਦਾ ਜਦੋਂ ਥੱਲੇ ਆ ਜਾਂਦੇ, ਕੋਈ ਗੱਲ ਨਾ ਹੋ ਜੇ। ਅੱਗੇ ਮੰਮਾ ਦੀ ਤਬੀਅਤ ਨਹੀਂ ਠੀਕ।
ਕੀ ਪਤਾ ਅੱਜ ਤੇ ਕਰਮਾਂ ਵਾਲਾ ਦਿਨ ਸੀ ਜਿਹੜਾ ਚਾਚੀ ਨੇ ਮੈਨੂੰ ਪੁੱਤ ਕਹਿ ਤਾ।
ਪੁੱਤ ਤੇ ਕਹਿ ਦਿੱਤਾ, ਕੋਈ ਮਤਲਬ ਹੋਣਾ ਨਾ ਤਾਂ ਪੁੱਤ ਕਹਿ ਦਿੱਤਾ ਵਾ। ਤੇ
ਉਹ ਚੰਗੇ ਭਲੇ ਮੰਮੀ ਲੰਮੇ ਪਏ ਰੈਸਟ ਕਰਨ ਦੀ ਹੁਣ ਆ ਗਏ।
ਜਾ ਤੂੰ ਵੇਖ, ਮੰਮਾ ਦੀ ਤਬੀਅਤ ਨਹੀਂ ਠੀਕ, ਇਹ ਨਾ ਹੋਏ ਕੋਈ ਫੇਰ ਗੱਲ ਕਰਨ ਆ ਜਾਣ। ਜਾ ਮੈਂ ਆਉਂਦੀ ਹਾਂ, ਚਾਹ ਬਣਾ।
ਆਹੋ।
ਬੈਠੇ ਦੀਦੀ?
ਹਾਂ ਗੁਰਦੀਪ, ਆ ਜਾ।
ਕੀ ਗੱਲ, ਸੀਮਾ ਕਹਿੰਦੀ ਮੰਮਾ ਠੀਕ ਨਹੀਂ ਹੈਗੇ, ਬੀਪੀ ਵਧਿਆ?
ਆਹ ਬੀਪੀ ਵੱਧ ਗਿਆ ਵਾ।
ਅੱਛਾ, ਦਵਾਈ ਖਾਧੀ?
ਦਵਾਈ ਤਾਂ ਖਾਧੀ ਆ, ਹੁਣੇ ਦਿੱਤੀ।
ਅੱਛਾ।
ਦਵਾਈ ਖਾਧੀ ਆ। ਪਤਾ ਨਹੀਂ, ਤੈਨੂੰ ਪਤਾ ਅੱਗੇ ਵੀ ਵੱਧ ਜਾਂਦਾ ਵਾ, ਅਚਾਨਕ ਪਤਾ ਨਹੀਂ ਲੱਗਾ, ਇੱਕਦਮ ਹੀ ਵੱਧ ਗਿਆ ਵਾ।
ਆਹੋ ਇਹ ਤੇ ਹੈ ਹੀ ਆ। ਉਹ ਅੱਗੇ ਕਹਿਣ ਡਈ, ਕਹਿੰਦੀ ਜੇ ਸੁੱਤੇ ਹੋਣਗੇ ਮੰਮੀ ਤੇ ਚੱਲ ਨਾ ਉਠਾਇਓ। ਮੈਂ ਕਿਹਾ ਕੋਈ ਨਹੀਂ, ਮੈਂ ਵੇਖਦੀ ਹਾਂ ਜਾ ਕੇ।
ਨਹੀਂ ਸੁੱਤੀ ਨਹੀਂ, ਲੰਮੇ ਪਈ ਹਾਂ ਤੇ ਚੱਕਰ ਆਈ ਜਾਂਦੇ ਸੀਗੇ ਤੇ ਮੈਂ ਢੋਅ ਲਾ ਕੇ ਬਹਿ ਗਈ ਹਾਂ।
ਅੱਛਾ।
ਹੋਰ?
ਬਸ ਠੀਕ ਹੈ। ਮੈਂ ਕਿਹਾ ਮੈਂ ਨਾ ਅੰਜੂ ਕਹਿਣ ਡਈ ਸੀ ਵੀ ਮੈਂ ਵੀ ਨਾ ਬੁਟੀਕ ਖੋਲ੍ਹਣੀ ਆ, ਤੇ ਮੈਂ ਕਿਹਾ ਚੱਲ ਮੈਂ ਨਾ ਦੀਦੀ ਨੂੰ ਕਹਿੰਦੀ ਆ ਵੀ ਮੈਨੂੰ ਦੁਕਾਨ ਦੀ ਨਾ ਚਾਬੀ ਦੇ ਦਿਓ, ਚੱਲ ਵੀ ਲੱਕੀ ਆਪਣਾ ਸਮਾਨ ਉੱਧਰ ਰੱਖ ਲੈਂਦਾ ਵਾ ਤੇ ਦੁਕਾਨ ਦੀ ਚਾਬੀ ਦੇ ਦਿਓ ਤੇ ਖੋਲ੍ਹ ਲੈਂਦੀ ਬੁਟੀਕ ਆਪਣੀ, ਉੱਥੇ ਕੰਮ ਸ਼ੁਰੂ ਕਰ ਦਿੰਦੀ।
ਅੱਛਾ ਚੱਲ।
ਫਿਰ ਤੁਹਾਨੂੰ ਪਤਾ ਕਾਊਂਟਰ ਵਗੈਰਾ ਵੀ ਬਣਾਉਣੇ ਆ, ਸਾਰਾ ਕੰਮ ਕਰਨਾ।
ਹਮ,
ਇਹਦਾ ਤਾਂ ਪਤਾ ਨਹੀਂ ਲੱਗਦਾ ਕਿਹੜੇ ਵੇਲੇ ਇਹਦਾ ਮਨ ਬਦਲ ਜਾਣਾ, ਤੇ ਹੁਣ ਇਹਦਾ ਮਨ ਬਣਿਆ ਹੋਇਆ। ਤੇ ਮੈਂ ਕਿਹਾ ਚੱਲ ਫਿਰ ਮੈਂ ਤੇਰੀ ਤਾਈ ਨਾਲ ਗੱਲ ਕਰਦੀ ਆ ਵੀ ਸਾਨੂੰ ਦੁਕਾਨ ਦੀ ਚਾਬੀ ਦੇ ਦਿਓ ਤੇ ਇਹ ਕਰੇ ਆਪਣਾ ਉੱਥੇ ਕੰਮ।
ਕੋਈ ਨਹੀਂ ਭਾਬੀ ਜੀ, ਤੁਸੀਂ ਵਿਆਹ ਤੋਂ ਬਾਅਦ ਆ ਖੋਲ ਲਿਓ ਦੁਕਾਨ, ਹੁਣ ਤੇ ਸਗੋਂ ਵਿਆਹ ਦੀ ਤਿਆਰੀ ਕਰਨੀ ਆ ਆਪਾਂ ਰਲ ਮਿਲ ਕੇ ਤੇ।
ਨਹੀਂ, ਤਿਆਰੀ ਤਾਂ ਚਲ ਕੋਈ ਗੱਲ ਨਹੀਂ ਮੰਮੀ, ਤਾਂ ਹੋ ਹੀ ਜਾਣੀ ਆ। ਮੈਂ ਕਹਿੰਦੀ, ਮੈਂ ਕਿਹਾ ਜੇ ਤਾਈ ਜੀ ਚਾਬੀ ਮਿਲ ਜਾਂਦੀ ਤੇ ਚੱਲ ਮੈਂ ਆਪਣਾ ਕੰਮ ਸ਼ੁਰੂ ਕਰ ਲੈਂਦੀ।
ਹਮ,
ਪਤਾ ਨਹੀਂ ਫਿਰ ਮੈਂ ਕਿਹਾ ਹਜੇ ਚੱਲਣਾ ਤੇ ਨਹੀਂ ਚੱਲਣਾ, ਕਿਉਂਕਿ ਲਾਗੇ ਤੁਹਾਨੂੰ ਪਤਾ ਇੱਕ ਹੋਰ ਬੁਟੀਕ ਹੈਗੀ ਆ ਤੇ ਅੱਜ ਕੱਲ੍ਹ ਕੰਪੀਟੀਸ਼ਨ ਹੀ ਬੜੇ ਆ।
ਹਾਂ ਹਾਂ।
ਤਾਂ ਕਰਕੇ ਕਹਿੰਦੇ ਚੱਲ ਚਾਬੀ ਤੁਸੀਂ ਦੇ ਦਿਓ ਤੇ ਆਪਾਂ 2-4 ਦਿਨਾਂ 'ਚ ਸਾਰਾ ਸਮਾਨ ਸੈਟਅਪ ਕਰਕੇ ਤੇ ਮੈਂ ਆਪਣਾ ਕੰਮ ਖੋਲ੍ਹ ਲਾਂ।
ਹਮ, ਉਹ ਤਾਂ ਕੋਈ ਗੱਲ ਨਹੀਂ ਅੰਜੂ ਬੇਟਾ, ਪਤਾ ਕੀ ਗੱਲ ਹੈਗੀ ਆ, ਹੁਣ ਲੱਕੀ ਲੱਗਾ ਆ ਵਿਆਹ ਦੀਆਂ ਤਿਆਰੀਆਂ 'ਚ, ਤੇ ਮੈਂ ਕਹਿੰਦੀ ਸੀ ਵੀ ਚੱਲ 2 ਕੁ ਮਹੀਨੇ ਰੁਕ ਹੀ ਜਾਂਦੇ ਤੁਸੀਂ। ਉਹ ਵੀ ਚਲੋ ਇਹ ਤਾਂ ਬਹੁਤ ਵਧੀਆ ਕੰਮ ਗੱਲ ਹੈਗੀ ਵੀ ਚਲੋ ਤੁਸੀਂ ਆਪਣੇ ਕੰਮ ਬਾਰੇ ਤੋਂ ਸੋਚਦੀ ਵੀ ਕਰਨਾ ਵਾ, ਤੇ ਜੇ ਤੁਸੀਂ 2 ਕੁ ਮਹੀਨੇ ਰੁਕ ਜਾਂਦੇ ਤੇ।
ਇਹ ਕਹਿੰਦੀ ਚੱਲ ਵੀ ਲਾਗੇ ਵੀ ਬੁਟੀਕ ਹੈਗੀ, ਚੱਲ ਕਹਿੰਦੀ ਕੀ ਪਤਾ ਮੇਰਾ ਉਦੋਂ ਤੱਕ ਵੀ ਚੱਲ ਜਾਵੇ ਕੰਮ, ਅਜੇ 2 ਮਹੀਨੇ ਤਾਂ ਹੈਗੇ ਹੀ ਆ ਮਨਮੀਤ ਦੇ। ਤੇ ਕਹਿੰਦੀ ਚੱਲ ਉਦੋਂ ਤੱਕ ਮੈਂ ਖੋਲਦੀ ਆ, ਕੀ ਪਤਾ ਚੱਲ ਉਹ ਹੌਲੀ ਹੌਲੀ ਕਰਦਿਆਂ ਹੋ ਹੀ ਜਾਵੇ ਮੇਰਾ ਸ਼ੁਰੂ, ਤਾਂ ਕਰਕੇ ਕਾਹਲੀ ਪਈ ਹੋਈ ਸੀ।
ਹਾਂ ਹਾਂ। ਚੱਲ ਫਿਰ ਮੈਂ ਨਾ ਲੱਕੀ ਨਾਲ ਗੱਲ ਕਰਕੇ ਵੇਖਦੀ ਹਾਂ। ਠੀਕ ਆ, ਉਹਦੇ ਨਾਲ ਗੱਲ ਕਰਦੀ ਹਾਂ ਤੇ ਫਿਰ ਜਿੱਦਾਂ ਵੀ ਹੋਇਆ ਫਿਰ ਤੁਹਾਨੂੰ ਚਾਬੀ ਫੜਾ ਦੇਗਾ।
ਮੈਂ ਤਾਂ ਦੀਦੀ ਤਾਂ ਕਿਹਾ ਸੀ, ਮੈਂ ਕਿਹਾ ਚਲੋ ਵੀ ਜਾ ਕੇ ਗੱਲ ਕਰ ਲੈਂਦੀ ਵੀ ਜਿਹੜਾ ਲੱਕੀ ਦਾ ਵੀ ਸਮਾਨ ਪਿਆ ਵਾ, ਚਲੋ ਹੌਲੀ ਹੌਲੀ ਉੱਧਰ ਸੈਟਿੰਗ ਕਰ ਲੈਂਦਾ ਲੱਕੀ ਆਪਣੀ, ਤੇ ਚੱਲ ਦੁਕਾਨ ਹੋ ਜਾਂਦੀ ਆ ਖਾਲੀ।
ਹੂੰ ਹੂੰ।
ਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਅਸੀਂ ਕਾਹਲੀ ਪੈਣ ਵਾਲੀ ਕੋਈ ਗੱਲ ਨਹੀਂ, ਭਾਵੇਂ 4-5 ਦਿਨ ਲੱਗ ਜਾਣ, ਕੋਈ ਗੱਲ ਨਹੀਂ ਆ।
ਹਾਂ ਚੱਲ ਕੋਈ ਨਹੀਂ ਗੁਰਦੀਪ, ਮੈਂ ਲੱਕੀ ਨਾਲ ਸਾਰੀ ਗੱਲ ਕਰ ਲੈਂਦੀ ਆ, ਠੀਕ ਆ, ਤੇ ਫਿਰ ਤੈਨੂੰ ਦੱਸ ਦਿੰਦੀ ਹਾਂ।
ਆਹੋ ਚਲੋ ਕੋਈ ਨਹੀਂ, ਤੁਸੀਂ ਕਰ ਲਿਓ ਗੱਲ ਤੇ ਫਿਰ ਦੱਸ ਦਿਓ।
ਕਰ ਲੈ।
ਮੰਮਾ ਤੁਹਾਨੂੰ ਠੀਕ ਲੱਗਦਾ ਹੁਣ?
ਆਹ ਮਾੜਾ ਜਿਹਾ ਫਰਕ ਹੈਗਾ।
ਚਾਹ ਲਿਆਵਾਂ ਬਣਾ ਕੇ?
ਚਾਹ ਲਿਆ ਚਾਚੀ ਉਹਨਾਂ ਵਾਸਤੇ ਬਣਾ ਕੇ।
ਚਲੋ ਮੈਂ ਚਾਹ ਲੈ ਕੇ ਆਉਂਦੀ।
ਹਾਂ।
ਚੱਲ ਚਾਹ ਦੀ ਕੋਈ ਲੋੜ ਨਹੀਂ ਆ।
ਕੋਈ ਨਹੀਂ, ਚਾਹ ਪੀਓਗੇ ਚਾਹ।
ਹਾਂ ਚਲੋ।
ਜਾ ਪੁੱਤ। ਗੁਰਦੀਪ, ਮੈਂ ਸੱਚ ਤੇਰੇ ਨਾਲ ਗੱਲ ਕਰਨੀ ਸੀਗੀ, ਰਿੰਕੂ ਚੰਡੀਗੜ੍ਹ ਗਿਆ ਵਾ?
ਹਾਂਜੀ। ਹਾਂ, ਰਿੰਕੂ ਚੰਡੀਗੜ੍ਹ ਗਿਆ, ਉਹਦੀ ਨਾ ਮੀਟਿੰਗ ਸੀਗੀ ਤੇ ਉਹਨੂੰ ਫੋਨ ਆਇਆ ਸੀ ਤੇ ਉਹ ਤਾਂ ਕਰਕੇ ਚਲਾ ਗਿਆ ਵਾ, ਤੇ ਰਾਤ ਤੱਕ ਆ ਜਾਣਾ ਉਹਨੇ।
ਅੱਛਾ। ਮੈਂ ਤਾਂ ਆਪ ਪੁੱਛਿਆ ਸੀ ਤੈਨੂੰ, ਮੈਂ ਕਿਹਾ ਉਹ ਕਹਿੰਦਾ ਸੀ ਨਾ ਮੈਂ ਉੱਧਰ ਜਾਵਾਂਗਾ, ਗਿਆ ਸੀ ਉੱਧਰ ਤੇ ਕੋਈ ਦੱਸਿਆ ਨਹੀਂ ਵਿਆਹ ਦੀ ਕੋਈ ਡੇਟ ਕਿਹੜੀ ਫਿਕਸ ਹੋਈ ਆ ਕੀ ਨਹੀਂ, ਤਾਂ ਕਰਕੇ ਮੈਂ ਪੁੱਛਣ ਡਈ ਸੀ ਤੈਨੂੰ।
ਕੋਈ ਨਹੀਂ, ਆ ਜਾਣਾ ਉਹਨੇ ਰਾਤੀ, ਫਿਰ ਆਏਗਾ ਤੇ ਕਰ ਲਏਗਾ ਤੁਹਾਡੇ ਨਾਲ ਗੱਲ, ਕਹਿ ਦਾਂਗੇ ਉਹਨੂੰ, ਦੇ ਦਾਂਗੇ ਤੁਹਾਡਾ ਸੁਨੇਹਾ ਤੇ ਬਹਿ ਕੇ ਤੁਹਾਡੇ ਨਾਲ ਗੱਲ ਕਰ ਲਏਗਾ ਫਿਰ।
ਹਾਂ। ਠੀਕ ਹੈ, ਠੀਕ ਹੈ।
ਮਨਮੀਤ,
ਭਾਬੀ, ਉਹੀ ਗੱਲ ਹੋ ਗਈ ਜੇ।
ਕੀ ਕਰਨ ਆਈ ਆ? ਕਿਹੜੀ?
ਇਹ ਅੰਜੂ ਕਹਿੰਦੀ ਆ ਕਿ ਮੈਂ ਬੁਟੀਕ ਖੋਲ੍ਹਣੀ ਆ ਤੇ ਚਾਚੀ ਕਹਿੰਦੀ ਆ ਕਿ ਦੂਸਰੀ ਦੁਕਾਨ ਦੀ ਚਾਬੀ ਸਾਨੂੰ ਦੇ ਦਿਓ।
ਓ, ਚਾਬੀ ਲੈਣ ਆਏ ਆ?
ਹਾਂ, ਇਹਨੇ ਉਹਦੀ ਬੁਟੀਕ ਦੀ ਦੁਕਾਨ ਖੋਲ੍ਹਣੀ ਹੈ।
ਮਨਮੀਤ, ਮੰਮਾ ਨੇ ਤੇ ਹੋਰ ਟੈਨਸ਼ਨ ਲੈ ਲੈਣੀ ਆ ਵੀ ਇਹ ਤੇ ਅੱਜ ਹੀ ਚਾਬੀ ਮੰਗਣ ਆ ਗਏ ਆ।
ਉਹ ਨਹੀਂ, ਅੰਜੂ ਭਾਬੀ ਕੋ ਆਪਣਾ ਘਰ ਦਾ ਕੰਮ ਤੇ ਕੋਠੇ ਹੁੰਦਾ ਨਹੀਂ ਚੱਜ ਸਵਾਦ, ਤੇ ਬੁਟੀਕ ਦਾ ਕਿੱਥੋਂ ਕਰਨਾ ਵਾ?
ਗੱਲ ਉਹੀ ਹੋ ਗਈ ਨਾ।
ਮੈਂ ਮੰਮੀ ਦੇ ਮੂੰਹ ਵੱਲ ਵੇਖਾਂ ਤੇ ਮੰਮੀ ਮੇਰੇ ਮੂੰਹ ਵੱਲ ਵੇਖਣ।
ਕੀ ਪਤਾ।
ਮੈਂ ਤੇ ਸਗੋਂ ਆਖਿਆ ਭਾਬੀ ਨੂੰ, ਮੈਂ ਕਿਹਾ ਭਾਬੀ ਜੀ ਕੋਈ ਗੱਲ ਨਹੀਂ, ਮੈਂ ਵਿਆਹ ਲੰਘ ਲੈਣ ਦਿਓ, ਵੀ ਮੈਂ ਵਿਆਹ ਦੀਆਂ ਤਿਆਰੀਆਂ ਕਰਨੀਆਂ ਵਾ ਤੇ ਚਲੋ ਰਲ ਮਿਲ ਕੇ ਕਰਦੇ, ਤੁਸੀਂ 2 ਕੁ ਮਹੀਨੇ ਠਹਿਰ ਕੇ ਕਰ ਲਿਓ। ਤੇ ਉਹ ਚਾਚੀ ਕਹਿੰਦੀ ਨਹੀਂ ਕੋਈ ਗੱਲ ਨਹੀਂ, ਉਹ ਨਹੀਂ ਗੱਲ ਹੈਗੀ, ਕੋਈ ਨਹੀਂ ਕਾਹਲੀ ਵੀ ਨਹੀਂ ਏਡੀ, ਭਾਵੇਂ 2-4 ਦਿਨਾਂ ਤੱਕ। ਮੰਮੀ ਨੇ ਆਖਿਆ ਕਿ ਲੱਕੀ ਨੇ ਸਮਾਨ ਸਮੂਨ ਰੱਖਿਆ ਵੀ ਬਿਜ਼ੀ ਜਾਂਦਾ ਪਿਆ ਵਿਆਹ ਦੀਆਂ ਤਿਆਰੀਆਂ 'ਚ।
ਮੇਰੇ ਤੇ ਟੈਨਸ਼ਨ ਲਾ ਦਿੱਤੀ ਤੂੰ ਫੜ ਕੇ। ਮੈਂ ਵੀ ਕਵਾਂ ਇਹ ਕਿਸੇ ਮਤਲਬ ਨੂੰ ਆਈ ਆ, ਬੜੀ ਮਿੱਠੀ ਬਣੀ ਆ।
ਹਾਂ, ਅੱਜ ਐ ਮਿੱਠੀ ਮਿੱਠੀ ਬਣੀ ਬਈ ਚਾਚੀ, ਨਵਾਂ ਨਵਾਂ ਹੀ ਪੰਗਾ ਖੜਾ ਕਰਤਾ ਜੀ ਇਹਨਾਂ ਨੇ।
ਚਲੋ ਹੁਣ ਇਹ ਆਉਣਗੇ ਨਾ ਤੇ ਆਪੇ ਮੰਮਾ ਗੱਲ ਕਰਨਗੇ। ਮੈਨੂੰ ਤਾਂ ਮੰਮਾ ਦੀ ਟੈਨਸ਼ਨ ਲੱਗਣ ਦੀ, ਇਹਨਾਂ ਨੇ ਹੋਰ ਟੈਨਸ਼ਨ ਲਾ ਕੇ ਬਹਿ ਜਾਣਾ ਵਾ। ਅੱਗੇ ਕੱਲ੍ਹ ਦੀ ਉੱਠਣ ਨਹੀਂ ਦਏ, ਉੱਧਰੋਂ ਚਾਬੀ ਮੰਗਣ ਆ ਗਏ ਆ। ਕੀ ਆ ਨਾ।
ਉਹ ਮੈਂ ਨਹੀਂ ਵੀ ਚੰਗਾ ਮੇਰਾ ਵਿਆਹ ਧਰਿਆ ਵਾ, ਜਦੋਂ ਦੀ ਕੋਈ ਤਿਆਰੀ ਕਰੋ ਉਦੋਂ ਕਲੇਸ਼। ਜੇ ਅੱਜ ਮੇਰੇ ਵੀਰ ਨੇ ਹੁਣ ਦੁਕਾਨ ਵੇਚ ਦਿੱਤੀ ਮੇਰੇ ਕਰਕੇ, ਹੁਣ ਉੱਪਰੋਂ ਚਾਚੀ ਆ ਗਈ ਕਿ ਮੈਨੂੰ ਦੁਕਾਨ ਦੀ ਦੂਜੀ ਚਾਬੀ, ਉਦੋਂ ਦੀ ਉਹਨਾਂ ਨੇ ਵੀ ਨਹੀਂ ਮੰਗੀ ਚਾਬੀ।
ਮਨਮੀਤ, ਆਪਾਂ ਨਾ ਵੀ ਨਹੀਂ ਨਾ ਕਰ ਸਕਦੇ। ਵੇਖ ਉਹਨਾਂ ਦੀ ਵੀ ਆ, ਰਿੰਕੂ ਦੀ ਵੀ ਇੱਕ ਦੁਕਾਨ ਆ, ਪਰ ਹੁਣ ਇਹ ਹੁਣ ਇਹਨਾਂ ਨੇ ਗਲਤੀ ਕਰ ਦਿੱਤੀ ਆ ਨਾ।
ਪਰ ਨਹੀਂ ਸੋਚਿਆ ਜਾਵੇ ਭਾਬੀ ਜੀ, ਸੋਚਿਆ ਜਾਵੇ ਰਿੰਕੂ ਵੀਰ ਨੂੰ ਕਿਸ ਗੱਲ ਦੀ ਕਮੀ ਹੈ? ਕੋਈ ਪੈਸੇ ਧੇਲੇ ਦੀ ਕਮੀ ਹੈਗੀ? ਸੋਹਣੀ ਤਨਖਾਹ ਲੈਣ ਦਿਆ ਵਾ, ਫਿਰ ਕੀ ਹੈ?
ਆਹ ਤੇ ਤੂੰ ਕਾਹਦੀ ਬੁਟੀਕ ਖੋਲ੍ਹਣੀ ਆ?
ਆਹ ਵੀ ਤੂੰ ਕਾਹਦੀ ਬੁਟੀਕ ਖੋਲ੍ਹਣੀ ਹੈ?
ਮਨਮੀਤ, ਮੈਨੂੰ ਤੇ ਇਹ ਆ ਵੀ ਇਹਨਾਂ ਨੂੰ ਕੰਨੋਂ ਕੰਨੀ ਖਬਰ ਕਿਵੇਂ ਹੋ ਜਾਂਦੀ ਆ? ਮੈਨੂੰ ਤਾਂ ਇਉਂ ਲੱਗਦਾ ਵਾ ਜਿਵੇਂ ਅੰਜੂ ਸਾਰਾ ਦਿਨ ਇੱਥੇ ਲਾ ਕੇ ਕੰਨਾਂ ਤੇ ਸੁਣਦੀ ਰਹਿੰਦੀ ਆ, ਜਾਂ ਤੇ ਇਹਨੂੰ ਪਤਾ ਲੱਗ ਗਿਆ ਵਾ ਵੀ ਦੁਕਾਨ ਇਹਨਾਂ ਨੇ ਸੇਲ ਕਰ ਦਿੱਤੀ ਤੇ ਇਹਨਾਂ ਨੇ ਸਕੀਮ ਘੜ ਕੇ ਨਾ ਵੀ ਹੁਣ ਆਪਾਂ ਬੁਟੀਕ ਖੋਲ੍ਹਣੀ ਆ ਤੇ ਚਾਬੀ ਲੈਣ ਆ ਗਈ।
ਤੁਸੀਂ ਤੇ ਕੋਠੇ ਘੱਟ ਜਾਂਦੇ ਜੇ, ਕਿਸੇ ਵੇਲੇ ਕੱਪੜੇ ਲਾਉਣ ਵੀ ਮੈਂ ਚੱਲੀ, ਇਹ ਤੇ ਬੈਠੀ ਇੱਥੇ ਹੁੰਦੀ ਆ ਬਾਲਕੋਨੀ ਦੇ ਵਿੱਚ ਹੀ।
ਹਾਏ ਰੱਬਾ, ਹੁਣ ਕਰਨਾ ਤਾਂ ਕਰਨਾ ਕੀ ਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਹੈਗੀ। ਚੱਲ ਇਹਨਾਂ ਨੇ ਇਹ ਸੋਚਿਆ ਸੀ ਮੰਨੀ ਤੇ ਇਹਨਾਂ ਨੇ ਤੇ ਮੈਨੂੰ ਇਹ ਕਹਿੰਦੇ ਸੀ, ਕਹਿੰਦੇ ਸੀਮਾ ਤੂੰ ਟੈਨਸ਼ਨ ਨਾ ਲੈ, ਮੰਮਾ ਨੂੰ ਸਮਝਾ, ਵੇਖ ਜੇ ਇੱਕ ਦੁਕਾਨ ਚਲ ਗਈ ਆ ਤੇ ਦੂਸਰੀ ਦੁਕਾਨ ਤੇ ਹੈਗੀ ਆ, ਆਪਾਂ ਕਿਰਾਏ।
ਮੈਨੂੰ ਇਹ ਮੰਮੀ ਨੇ ਫੇਰ ਟੈਨਸ਼ਨ ਲਈ ਜਾਣੀ ਆ ਵਿਚਾਰੀ ਨੇ।
ਮੈਂ ਕਿਹਾ ਅੱਡਾ ਵਾ ਤੁਹਾਡਾ, ਇਹ ਤੇ ਤੁਹਾਡੀ ਦੁਕਾਨਦਾਰੀ ਚੱਲਦੀ। ਕਹਿੰਦੇ ਆਪਾਂ ਰਿੰਕੂ ਨੂੰ ਕਿਰਾਇਆ ਦੇਈ ਜਾਵਾਂਗੇ ਦੁਕਾਨ ਦਾ। ਤੂੰ ਹੁਣ ਤੇ ਉਹ ਤਾਂ
ਹੁਣ ਵੇਖੋ, ਜਿਹੜਾ ਇੰਨੀ ਤਨਖਾਹ ਆਉਂਦੀਆਂ ਦੇ ਵਿੱਚ ਨਹੀਂ ਉਹਦਾ ਗੁਜ਼ਾਰਾ ਹੋਣ ਡਿਆ ਤੇ ਉਹਨੇ ਨਿਰਾ ਦੁਕਾਨ ਤੋਂ ਹੀ ਕਿਰਾਏ ਤੋਂ ਗੁਜ਼ਾਰਾ ਕਰਨਾ ਆਪਣੇ ਘਰ ਦਾ। ਇਹ ਸਭ ਇਹਨਾਂ ਦੀਆਂ ਚਾਲਬਾਜ਼ੀਆਂ ਜੇ ਭਾਬੀ।
ਤੋਬਾ ਬਾਬਾ, ਅੰਜੂ ਤਾਂ ਇੰਨੀ ਚਾਤਰ ਆ ਨਾ, ਤੋਬਾ ਤੋਬਾ, ਮੈਂ ਨਹੀਂ ਵੇਖੀ ਇਹੋ ਜਿਹੀ।
ਇਹ ਨੂੰਹ ਸੱਸ ਦੋਵੇਂ ਇੱਕੋ ਜਿਹੇ ਨੇ।
ਇਹ ਸਕੀਮਾਂ ਹੀ ਲਾਉਂਦੀ ਰਹਿੰਦੀ ਆ। ਵੇਲਾ ਹੁਣ ਸਕੀਮ ਕੱਢ ਕੇ ਨਾ ਤੇ ਆ ਗਈ ਉਹ ਚਾਬੀ ਮੰਗਣ,
ਨਹੀਂ, ਜੇ ਤੂੰ ਗੱਲ ਕਰਨੀ ਆ ਤੂੰ ਕੱਲੀ ਆ ਜਾ, ਨਾਲ ਅੰਜੂ ਭਾਬੀ ਨੂੰ ਵੀ ਹਰ ਥਾਂ ਜੋ ਉੱਧਰ ਵੀ ਮੰਮੀ ਕਹਿੰਦੇ ਪਏ ਸੀ ਨਾ ਵੀ ਨਾਲ ਹੀ ਲੈ ਕੇ ਆਈ ਅੰਜੂ ਭਾਬੀ ਨੂੰ ਵੀ।
ਤੇ ਅਗਲੀ ਨੇ ਚਾਬੀ ਨਹੀਂ ਫੜਨੀ। ਚੱਲ ਜਾ ਉਹਨਾਂ ਨੂੰ ਕਹਿ ਜਾਇਓ ਨਾ, ਮੈਂ ਚਾਹ ਧਰੀ ਆ। ਜਿੰਨਾ ਨਾ ਚਾਹ ਪਈ, ਜਿੰਨਾ ਨਾ ਪੁੱਛੀ ਤੇ ਮੂੰਹ ਐਡਾ ਮੋਟਾ ਕਰ ਦੇਣਾ, ਥੱਲੇ ਗਿਆ ਕਿਤੇ ਚਾਹ ਨਹੀਂ ਪਿਆਈ ਇਹਨਾਂ ਨੇ।
ਬੈਠੀਆਂ ਹੁਣ ਪੀ ਕੇ ਹੀ ਜਾਣਗੀਆਂ।
ਸਿਆਪਾ ਹੀ ਪੈ ਜਾਂਦਾ ਕੋਈ ਨਾ ਕੋਈ।
ਅੰਜੂ, ਰਿੰਕੂ ਕਿੱਥੇ ਆ?
ਅੰਦਰ ਤਿਆਰ ਹੋਣ ਦੇ ਮੰਮੀ।
ਫਿਰ ਹੋਈ ਸੀ ਉਹਦੇ ਨਾਲ ਕੋਈ ਗੱਲ ਰਾਤੀ?
ਨਹੀਂ ਮੰਮੀ, ਗੱਲ ਹੋਈ ਨਹੀਂ, ਰਾਤੀ ਲੇਟ ਆਏ, 12 ਤੇ ਵੱਜ ਗਏ ਸੀ ਇਹਨਾਂ ਨੂੰ। ਫਿਰ ਆਣ ਕੇ ਖਾਣਾ ਖੁਣਾ ਖਾਧਾ ਤੇ ਸੌਂ ਗਏ ਆ।
ਤੇ ਹੁਣ ਕੋਈ ਗੱਲ ਕੀਤੀ ਆ, ਪੁੱਛਿਆ ਕੁਝ ਉਹਨੂੰ?
ਨਹੀਂ ਨਹੀਂ ਮੰਮੀ, ਮੈਂ ਨਹੀਂ ਕੁਝ ਪੁੱਛਿਆ ਹੈਗਾ। ਪੁੱਛਣਾ ਕੀ ਸੀ, ਚੁੱਪ ਚੁੱਪ ਵਾ ਰਾਤ ਦੇ ਤੇ ਮੇਰਾ ਨਹੀਂ ਮਨ ਕੀਤਾ ਵੀ ਮੈਂ ਕੁਝ ਪੁੱਛਾਂ ਇਹਨਾਂ ਨੂੰ।
ਵੇਖਣਾ ਤੇ ਸੀ ਪੁੱਛ ਕੇ ਕੀ ਕਹਿੰਦਾ।
ਤੁਸੀਂ ਪੁੱਛ ਲਓ ਮੰਮੀ, ਹਜੇ ਤਿਆਰ ਹੀ ਹੁੰਦੇ, ਹਜੇ ਕਿਹੜਾ ਗਏ ਆਫਿਸ।
ਚੱਲ ਫਿਰ ਮੈਂ ਆਵਾਜ਼ ਮਾਰਦੀ। ਰਿੰਕੂ, ਰਿੰਕੂ,
ਹਾਂਜੀ ਮੰਮੀ।
ਗੱਲ ਸੁਣ ਬੇਟਾ।
ਹਾਂਜੀ ਮੰਮੀ।
ਰਿੰਕੂ, ਫਿਰ ਰਾਤੀ ਲੇਟ ਆਇਆ ਸੀ
ਹਾਂ ਮੰਮੀ, ਰਾਤੀ ਮੈਂ ਲੇਟ ਹੋ ਗਿਆ ਸੀ।
ਤੇ ਮੈਂ ਤੇਰੇ ਨਾਲ ਗੱਲ ਕਰਨੀ ਸੀ ਵੀ ਪਰਸੋਂ ਦਾ ਤੂੰ ਉੱਧਰੋਂ ਹੋ ਕੇ ਆਇਆ ਵਾ ਮਨਮੀਤ ਦੇ ਸਹੁਰਿਆਂ ਵੱਲੋਂ, ਤੇ ਆ ਕੇ ਫਿਰ ਕੋਈ ਗੱਲ ਨਹੀਂ ਕੀਤੀ। ਹੈਂ, ਮੈਂ ਕੋਈ ਪੁੱਛਦੀ ਪਈ ਆ, ਜਵਾਬ ਤੇ ਦੇ ਵੀ ਆ ਕੇ ਕੋਈ ਗੱਲ ਨਹੀਂ ਕੀਤੀ। ਤੇਰੀ ਤਾਈ ਵੀ ਪੁੱਛਣ ਡਈ ਬਾਰ-ਬਾਰ, ਕੱਲ੍ਹ ਲੱਕੀ ਵੀ ਆਇਆ ਸੀ ਪੁੱਛਣ ਵਾਸਤੇ।
ਲੱਕੀ ਦਾ ਆਇਆ ਸੀ ਮੈਨੂੰ ਫੋਨ, ਮੈਂ ਬਿਜ਼ੀ ਸੀ, ਫਿਰ ਮੈਂ ਫੋਨ ਨਹੀਂ ਰਿਸੀਵ ਕਰ ਸਕਿਆ।
ਹਾਂ, ਤੇ ਫੇਰ ਪੁੱਤਰ ਉਹ ਬਾਰ-ਬਾਰ ਪੁੱਛਦੇ ਆ ਤੇ ਉਹਨਾਂ ਨੂੰ ਕੋਈ ਜਵਾਬ ਤੇ ਦੇਣਾ ਨਾ।
ਮੰਮੀ, ਲੱਕੀ ਤੇ ਤਾਈ ਜੀ ਨੂੰ ਮੈਂ ਕੀ ਦੱਸਾਂ, ਮੁੰਡੇ ਵਾਲਿਆਂ ਤੇ ਰਿਸ਼ਤੇ ਦਾ ਜਵਾਬ ਹੀ ਦੇ ਦਿੱਤਾ ਵਾ, ਉਹਨਾਂ ਤਾਂ ਨਾ ਕਰਤੀ ਹੈ ਰਿਸ਼ਤੇ ਵੱਲੋਂ।
ਹੈਂ, ਨਾ ਕਰ ਦਿੱਤੀ ਉਹਨਾਂ ਨੇ ਰਿਸ਼ਤੇ ਵੱਲੋਂ?
ਮੰਮੀ, ਕੀ ਗੱਲ ਆ? ਤੁਸੀਂ ਨਹੀਂ ਕਿਉਂ ਟੈਨਸ਼ਨ ਲਈ ਜਾਂਦੇ ਜੇ?
ਰਿੰਕੂ, ਟੈਨਸ਼ਨ ਤੇ ਤੈਨੂੰ ਆਪੇ ਹੀ ਹੋਣੀ ਪੁੱਤਰ। ਮਸਾਂ ਮਸਾਂ ਸ਼ੁਕਰ ਕੀਤਾ ਸੀ ਵਾਹਿਗੁਰੂ ਅੱਗੇ ਵੀ ਸਾਡੀ ਕੁੜੀ ਦਾ ਰਿਸ਼ਤਾ ਹੋਇਆ ਤੇ ਖੁਸ਼ੀਆਂ ਆਉਂਦੀਆਂ ਆਉਂਦੀਆਂ ਹੀ ਸਾਡੇ ਬੂਹਿਆਂ ਚੋਂ ਵਾਪਸ ਚਲੀਆਂ ਗਈਆਂ। ਹੈਂ, ਤੇ ਤੈਨੂੰ ਕੀ ਦੱਸਾਂ ਮੈਂ ਮੇਰੇ ਦਿਲ 'ਤੇ ਕੀ ਬੀਤਦੀ ਸੀ। ਮੈਂ ਕਿੰਨੀ ਖੁਸ਼ ਸੀਗੀ ਵੀ ਚੱਲ ਸ਼ੁਕਰ ਹੈ ਪਰਮਾਤਮਾ ਦਾ ਵੀ ਕੁੜੀ ਦਾ ਰਿਸ਼ਤਾ ਹੋਇਆ ਵਾ। ਹੈਂ, ਚੱਲ ਸਾਡਾ ਸਿਰ ਉੱਚਾ ਸੀ, ਮੈਨੂੰ ਮਾਣ ਸੀ, ਚੱਲ ਮੇਰੇ ਪੁੱਤਰ ਨੇ ਰਿਸ਼ਤਾ ਕਰਾਇਆ, ਚਲੋ ਸਿੱਧਾ ਮਤਲਬ ਨੇਪਰੇ ਚੜ੍ਹ ਜੇ ਰਿਸ਼ਤਾ। ਪਰ ਮੈਨੂੰ ਨਹੀਂ ਸੀ ਪਤਾ ਵੀ ਉਹਨਾਂ ਨੇ ਨਾ ਕਰ ਦੇਣੀ।
ਮੰਮੀ ਜੀ, ਹੌਸਲਾ ਰੱਖੋ ਤੁਸੀਂ। ਹਾਲੇ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਮੈਂ ਤਾਈ ਜੀ ਨਾਲ ਤੇ ਲੱਕੀ ਨਾਲ ਕੀ ਗੱਲ ਕਰਾਂ, ਕਿੱਦਾਂ ਗੱਲ ਕਰਾਂ ਉਹਨਾਂ ਨਾਲ। ਤੁਸੀਂ ਵੇਖੋ ਤਾਈ ਜੀ ਤੇ ਕੀ ਬੀਤੂਗੀ ਜਦੋਂ ਪਤਾ ਲੱਗੂਗਾ ਰਿਸ਼ਤੇ ਸਾਰੀ ਹੀ ਤਿਆਰੀ ਕੀਤੀ ਆ ਤੇ ਰਿਸ਼ਤੇ ਵੱਲੋਂ ਨਾ ਹੋ ਗਈ ਆ। ਮੈਨੂੰ ਵੀ ਲੱਕੀ ਨਾਲ ਗੱਲ ਕਰਨੀ ਪੈਣੀ ਆ। ਸਾਰਾ ਕੁਝ ਬੜਾ ਵਧੀਆ ਹੋਣ ਦਿਆ ਸੀ, ਮੈਨੂੰ ਵੀ ਫਖਰ ਹੁੰਦਾ ਸੀ ਚੱਲ ਭਰਾ ਹੋ ਗਿਆ ਤੇ ਮੈਂ ਭੈਣ ਦਾ ਰਿਸ਼ਤਾ ਕਰਵਾਉਣ ਦਿਆਂ ਵਾਂ ਕਿ ਚੱਲ ਭੈਣ ਆਪਣੇ ਘਰੇ ਜਾਊਗੀ ਤੇ ਸੁਖੀ ਵਸੂਗੀ, ਖੁਸ਼ੀ-ਖੁਸ਼ੀ ਸਾਨੂੰ ਮਿਲਣ ਆਇਆ ਕਰੂਗੀ। ਮੈਂ ਇੰਨਾ ਕੁਝ ਸੋਚ ਕੇ ਰੱਖਿਆ ਸੀ, ਪਰ ਪਤਾ ਨਹੀਂਗਾ ਜਿਹੜੀ ਕਿਹੜੀ ਗੱਲ। ਉਹਨਾਂ ਨੂੰ ਮੈਂ ਬੜਾ ਪੁੱਛਿਆ, ਮੈਂ ਕਿਹਾ ਕੀ ਗੱਲ ਹੈ ਮੈਨੂੰ ਦੱਸੋ, ਪਰ ਉਹਨਾਂ ਨੇ ਇਹੋ ਹੀ ਗੱਲ ਦੱਸਤੀ ਆ ਕਿ ਜਿਹੜੀਆਂ ਕਮੀਆਂ ਵਾ ਕਿ ਬੱਚਿਆਂ ਨਾਲ ਖੇਡਦੀ ਆ ਤੇ ਇਹਦੇ ਵਿੱਚ ਬਚਪਨਾ ਵਾ ਤੇ ਹਲੇ ਤੱਕ ਗੁੱਡੀਆਂ ਉਡਾਉਂਦੀ ਆ। ਤੇ ਪਰ ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆਉਂਦੀ ਦੱਸਿਆ ਕਿਹਨੇ ਆ। ਉਹਨਾਂ ਨੂੰ ਬੜਾ ਮੈਂ ਪੁੱਛਿਆ, ਉਹ ਕਹਿੰਦੇ ਸਾਨੂੰ ਕਿਸੇ ਬਹੁਤ ਖਾਸ ਬੰਦੇ ਨੇ ਦੱਸਿਆ ਵਾ। ਮੈਂ ਕਿਹਾ ਮੈਨੂੰ ਦੱਸੋ ਤਾਂ ਸਹੀ ਕਿਹਨੇ ਤੁਹਾਨੂੰ ਦੱਸਿਆ ਵਾ, ਸ਼ਾਇਦ ਉਹ ਝੂਠ ਹੀ ਨਾ ਬੋਲਣ ਦਿਆ ਹੋਵੇ।
ਆਹ ਦੱਸਣਾ ਸੀ ਉਹਨਾਂ ਨੂੰ, ਕਹਿਣਾ ਸੀ। ਆਹੋ ਆਹੋ,
ਜਿਹੜਾ ਰਿਸ਼ਤਾ ਨਾ ਹੁੰਦਾ ਵੇ ਕਿ ਖੁਸ਼ ਨਹੀਂ ਨਾ ਹੁੰਦਿਆ ਤੇ ਕਿਹਦਾ ਝੂਠ ਬੋਲ ਕੇ ਰਿਸ਼ਤਾ ਤੁੜਵਾਉਣ ਦੀ ਨਾ ਕੋਸ਼ਿਸ਼ ਕਰਨ ਦਿਆ ਹੋਵੇ। ਮੰਮੀ, ਮੈਂ ਬਥੇਰਾ ਪੁੱਛਿਆ ਉਹਨਾਂ ਨੂੰ, ਪਰ ਉਹਨਾਂ ਨੇ ਮੈਨੂੰ ਬਸ ਨਾ ਹੀ ਫੜ ਛੱਡੀ, ਆਂਦੇ ਬਸ ਸਾਡੇ ਵੱਲੋਂ ਨਾ ਵਾ, ਇਹ ਤੋਂ ਵੱਧ ਅਸੀਂ ਹੋਰ ਕੋਈ ਗੱਲ ਨਹੀਂ ਕਰ ਸਕਦੇ।
ਭਾਵੇਂ ਜਿੱਦਾਂ ਮਰਜ਼ੀ ਸੀ ਵੀ ਚਲੋ ਆਪਸ ਸੌ ਤੂੰ ਤੂੰ ਮੈਂ ਮੈਂ ਹੋ ਜਾਂਦੀ ਸੀ, ਪਰ ਇਹ ਸੀਗਾ ਮਨ ਦੇ ਵਿੱਚ ਵੀ ਚਲੋ ਕੁੜੀ ਦਾ ਹੋ ਜਾਏਗਾ ਤੇ ਕੁੜੀ ਜਾਏਗੀ ਆਪਣੇ ਘਰ, ਫਿਰ ਅਸੀਂ ਵੀ ਅੱਗੋਂ ਆਪਣੀ ਦਾ ਵੀ ਸੋਚਾਂਗੇ। ਹੈਂ, ਪਹਿਲਾਂ ਵੱਡੀ ਦਾ ਹੋਵੇ। ਪਰ ਇਹ ਨਹੀਂ ਸੀ ਪਤਾ ਵੀ ਆਹ ਕੰਮ ਬਣ ਜਾਣਾ।
ਬਿਲਕੁਲ ਮੰਮੀ, ਸਾਰੀਆਂ ਤਾਂ ਤਿਆਰੀਆਂ ਹੋ ਗਈਆਂ ਸੀ। ਉਹ ਤਾਂ ਕਈ ਜਗ੍ਹਾ ਲੱਕੀ ਹੋਈ ਸਾਈਆਂ ਵੀ ਦੇਣ ਨੂੰ ਕਰਨ ਦਿਆ ਕਿ ਮੈਂ ਸਾਈਆਂ ਵੀ ਦੇ ਦੇਵਾਂ, ਜਿਹੜੀ ਜਿਹੜੀ ਚੀਜ਼ ਸਾਈ ਦੇ ਕੇ ਬੁੱਕ ਕਰਾਉਣੀ ਉਹ ਸਾਰੀਆਂ ਚੀਜ਼ਾਂ ਮੈਂ ਬੁੱਕ ਕਰਾ ਲਵਾਂ। ਜਦੋਂ ਮੈਂ ਲੱਕੀ ਨੂੰ ਦੱਸੂਗਾ ਫਿਰ ਲੱਕੀ ਤੇ ਕੀ ਬੀਤੂਗੀ। ਮੈਨੂੰ ਆਪ ਬੜਾ ਔਖਾ ਹੁੰਦਾ ਵਾ, ਮੈਨੂੰ ਆਪ ਬੜਾ ਹੁੰਦਾ ਕਿ ਮੈਂ ਕਿਹੜੇ ਹਿਸਾਬ ਨਾਲ ਗੱਲ ਕਰਾਂ, ਕਿੱਥੋਂ ਏਡਾ ਵੱਡਾ ਜ਼ਿਗਰਾ ਲਿਆਵਾਂ ਕਿ ਜਿਹੜੀ ਮੈਂ ਲੱਕੀ ਨੂੰ ਇਹ ਗੱਲ ਦੱਸ ਸਕਾਂ।
ਰਿੰਕਪਾਲ, ਉਹਨਾਂ ਨੇ ਦੱਸਿਆ ਨਹੀਂ ਵੀ ਕਿੰਨੇ ਭਾਨੀ ਕਿੰਨੇ ਮਾਰੀ ਆ?
ਅੰਜੂ, ਮੈਂ ਪੁੱਛਿਆ ਸੀ ਔਰ ਉਹ ਕਹਿੰਦੇ ਬਹੁਤ ਹੀ ਕੋਈ ਖਾਸ ਬੰਦੇ ਨੇ ਜਿਹੜਾ ਉਹਨਾਂ ਨੂੰ ਦੱਸਿਆ ਵਾ।
ਰਿੰਕਪਾਲ, ਖਾਸ ਕਿਹੜਾ ਹੋਣਾ ਆ? ਆ ਤਿੰਨ ਚਾਰ ਗਲੀ ਦੀਆਂ ਹੀ ਆਪਣੀ ਬੀਬੀਆਂ ਹੈਗੀਆਂ ਜਿਹੜੀਆਂ ਮੂੰਹ ਜੋੜ ਜੋੜ ਗੱਲਾਂ ਕਰਦੀਆਂ ਰਹਿੰਦੀਆਂ ਆ। ਤੇ ਮੈਨੂੰ ਤਾਂ ਲੱਗਦਾ ਹੈ ਜਿੱਦਾਂ ਉਹ ਕਹਿੰਦੇ ਆ ਕਿ ਗੁੱਡੀਆਂ ਉਡਾਉਂਦੀ ਸੀ, ਨਾਲੇ ਸਟੈਪੂ ਖੇਡਦੀ ਸੀ, ਤੇ ਗਲੀ ਮੁਹੱਲੇ ਤੋਂ ਇਲਾਵਾ ਹੋਰ ਕਿਹਨੂੰ ਪਤਾ ਆ? ਤੇ ਮੈਨੂੰ ਤਾਂ ਲੱਗਦਾ ਇਹਨਾਂ ਨੇ ਭਾਨੀ ਮਾਰੀ ਹੋਣੀ ਆ। ਬਾਕੀ ਕੋਈ ਗੱਲ ਨਹੀਂ, ਮੈਂ ਪਤਾ ਲਾ ਕੇ ਛੱਡਣਾ ਆ ਕਿ ਮਨਮੀਤ ਦੇ ਰਿਸ਼ਤੇ 'ਚ ਭਾਨੀ ਮਾਰੀ ਕਿੰਨੇ ਆ।
ਕੋਈ ਗੱਲ ਨਹੀਂ ਅੰਜੂ, ਸੱਚਾਈ ਦਾ ਤਾਂ ਮੈਂ ਪਤਾ ਲਾ ਕੇ ਹੀ ਛੱਡੂੰਗਾ, ਸੱਚ ਤਾਂ ਮੈਂ ਸਾਹਮਣੇ ਲਿਆਉਂਗਾ। ਕਿਹੜਾ ਵਾ ਜਿਹਨੇ ਸਾਡੇ ਚੰਗੇ ਭਲੇ ਰਿਸ਼ਤੇ ਹੁੰਦੇ ਹੁੰਦੇ ਨੂੰ ਨਾ ਕਰਵਾ ਦਿੱਤੀ।
ਜਿੰਨਾ ਵੀ ਜੋ ਜਿਹੜਾ ਵੀ ਹੋਊਗਾ, ਉਹ ਮੈਂ ਪਤਾ ਲਾ ਕੇ ਛੱਡੂੰਗਾ। ਜਿਹੜਾ ਸਾਡੇ ਘਰ ਆਉਂਦੀਆਂ ਆਉਂਦੀਆਂ ਖੁਸ਼ੀਆਂ ਨੂੰ ਸਾਰਾ ਕੁਛ ਉਹਨੇ ਮਾਹੌਲ ਖਰਾਬ ਕਰ ਦਿੱਤਾ। ਅਸੀਂ ਇੰਨੇ ਖੁਸ਼ ਹਾਂ, ਸਾਡੀ ਭੈਣ ਨੇ ਆਪਣੇ ਘਰ ਜਾਣਾ ਵਾ। ਕਿਹੜਾ ਜਿਹੜਾ ਬੰਦਾ ਜਿਹਨੇ ਵਿੱਚ ਇੰਨੀ ਵੱਡੀ ਜਿਹੜੀ ਭਾਨੀ ਮਾਰੀ ਆ ਕਿ ਉਹ ਕੋਰੀ ਹੀ ਉਹਨਾਂ ਨੇ ਨਾ ਕਰ ਦਿੱਤੀ ਆ, ਕੋਈ ਸਵਾਲ ਨਹੀਂ, ਕੋਈ ਜਵਾਬ ਨਹੀਂ, ਕਹਿੰਦੇ ਬਸ ਰਿਸ਼ਤੇ ਵੱਲੋਂ ਨਾ ਵਾ। ਇਹ ਮੈਂ ਪਤਾ ਲਾ ਕੇ ਛੱਡੂੰਗਾ।
ਮੈਂ ਤਾਂ ਤੁਹਾਨੂੰ ਕਹੀ ਜਾਨੀ ਆ, ਮਹੱਲੇ ਦੀਆਂ ਹੀ ਬੀਬੀਆਂ ਹੋਣੀਆਂ, ਹੋਰ ਕਿੰਨੇ ਭਾਨੀ ਮਾਰਨੀ ਆ?
ਭਾਵੇਂ ਮਹੱਲੇ ਦਾ ਹੋਵੇ, ਭਾਵੇਂ ਕਿਤੋਂ ਦਾ ਵੀ ਹੋਵੇ, ਮੈਨੂੰ ਓਨਾ ਚਿਰ ਚੈਨ ਨਹੀਂ ਆਉਣਾ ਜਿੰਨਾ ਚਿਰ ਮੈਂ ਉਹ ਭਾਨੀ ਮਾਰਨ ਵਾਲੇ ਨੂੰ ਨਾ ਲੱਭ ਨਾ ਲਿਆ ਦੇ।
ਰਿੰਕੂ, ਹੁਣ ਜੋ ਵੀ ਉਹਨਾਂ ਨੇ ਹਾਂ ਨਾ ਦਾ ਜਵਾਬ ਦਿੱਤਾ, ਤੈਨੂੰ ਹੁਣ ਜਾ ਕੇ ਗੱਲ ਤੇ ਕਰਨੀ ਪੈਣੀ ਨਾ। ਉਹ ਤੇ ਇਸੇ ਵੇਟ 'ਚ ਹੈਗੇ ਵੀ ਰਿੰਕੂ ਆਵੇ ਤੇ ਸਾਡੇ ਨਾਲ ਕੋਈ ਗੱਲ ਕਰੇ ਤੇ ਅਸੀਂ ਕੁਛ ਕਰਨ ਵਾਲੇ ਬਣੀਏ ਅੱਗੋਂ।
ਉਹ ਤਾਂ ਮੰਮੀ ਮੈਂ ਕਰੂੰਗਾ ਹੀ ਗੱਲ। ਉਹ ਜਿੱਦਾਂ ਦਾ ਸੁਨੇਹਾ ਮੈਨੂੰ ਮਿਲਿਆ ਵਾ, ਉਦਾਂ ਦਾ ਸੁਨੇਹਾ ਜਾ ਕੇ ਤੇ ਮੈਂ ਦਊਂਗਾ ਹੀ। ਲੋ ਕਰ ਲੈਣਾ ਮੈਂ ਗੱਲ, ਮੈਂ ਜਾ ਕੇ ਲੱਕੀ ਨਾਲ ਵੀ ਗੱਲ ਕਰਦਾ ਵਾਂ, ਨਾਲੇ ਮੈਂ ਤਾਈ ਜੀ ਨਾਲ ਵੀ ਗੱਲ ਕਰ ਲੈਣਾ ਵਾਂ।
ਆਹੋ, ਹੁਣ ਹੌਸਲਾ ਰੱਖ ਕੇ ਉਹਨਾਂ ਨੂੰ ਗੱਲ ਕਰ ਤੇ ਉਹਨਾਂ ਨੂੰ ਵੀ ਫਿਰ ਹੌਸਲਾ ਦਈ ਹੁਣ।
ਮੈਂ ਗੱਲ ਕਰਕੇ ਨਾ ਤੇ ਮੈਂ ਉੱਥੋਂ ਆਫਿਸ ਚੱਲ ਜਾਣਾ।
ਆਹੋ, ਚਲੋ ਠੀਕ ਆ ਫਿਰ।
ਚਲੇ ਗਏ। ਦੇਖਿਆ ਮੰਮੀ?
ਆ ਵੇਖਿਆ।
ਕਰਤਾ ਆ ਗਿਆ ਨਾ ਰਿਸ਼ਤੇ ਦਾ ਜਵਾਬ।
ਮੈਂ ਤੇ ਕਹਿੰਦੀ ਸ਼ਾਇਦ ਅੰਜੂ ਨੇ ਝੂਠ ਬੋਲਿਆ, ਪਰ ਨਹੀਂ।
ਨਹੀਂ ਨਹੀਂ, ਦੇਖਿਆ, ਮੇਰੀ ਸਕੀਮ ਕਾਮਯਾਬ ਹੋ ਗਈ ਆ।
ਅੱਜ ਮੇਰਾ ਦਿਲ ਬਹੁਤ ਖੁਸ਼ ਹੈਗਾ ਜੀ ਅੰਜੂ। ਅੱਜ ਤੇ ਨਾ, ਕੱਲ੍ਹ ਤੇ ਤੂੰ ਮੈਨੂੰ ਕੜਾਹ ਖਵਾਇਆ, ਉਦੋਂ ਤੇ ਅਜੇ ਪਤਾ ਵੀ ਨਹੀਂ ਸੀ, ਤੇ ਅੱਜ ਮੇਰਾ ਦਿਲ ਕਰਦਾ ਮੈਂ ਨਾ ਸਾਰੀ ਗਲੀ 'ਚ ਲੱਡੂ ਵੰਡਾਂ।
ਹੂੰ। ਨਹੀਂ, ਮੈਂ ਤੁਹਾਨੂੰ ਕਿਹਾ ਸੀ ਹੌਸਲਾ ਰੱਖੋ, ਦੇਖੋ ਰਿਸ਼ਤੇ ਦਾ ਜਵਾਬ ਆ ਹੀ ਜਾਣਾ ਆ, ਤੋ ਆ ਗਈ ਗੱਲ ਉਹੀ ਫਿਰ।
ਆ ਵਧੀਆ ਹੋ ਗਿਆ, ਚੱਲ ਤੁਰੀਆਂ ਫਿਰਦੀਆਂ ਸੀ ਜਿਹੜੀਆਂ ਤਿਆਰੀਆਂ ਦੇ ਵਿੱਚ।
ਹਾਂ। ਨਹੀਂ, ਬਾਕੀ ਤੁਸੀਂ ਲੱਡੂ ਕਹਿੰਦੇ, ਲੱਡੂ ਵੀ ਆਪਾਂ ਖਾਵਾਂਗੇ, ਕੋਈ ਗੱਲ ਨਹੀਂ। ਪਹਿਲਾਂ ਥੱਲੇ ਚੱਲੀਏ, ਪਹਿਲਾਂ ਤੇ ਇਹਨਾਂ ਦੇ ਨਾ ਉਤਰੇ ਹੋਏ ਚਿਹਰੇ ਵੇਖ ਕੇ ਆਉਂਦੇ ਆ, ਮਜ਼ਾ ਤੇ ਫੇਰ ਆਉਣਾ ਆ ਲੱਡੂ ਖਾਣ ਦਾ। ਪਰ ਮੰਮੀ ਸੱਚ ਮੈਂ ਕਹਾਂ ਪਾਨੀ ਵਾਲੀ ਗੱਲ ਦਾ ਪਤਾ ਹੀ ਨਾ ਲੱਗ ਜਵੇ।
ਉਹ ਨਹੀਂ ਲੱਗਦਾ ਭਾਨੀ ਵਾਲੀ ਗੱਲ ਦਾ ਪਤਾ, ਤੂੰ ਚੁੱਪ ਰਹਿ। ਉਹਨੇ ਆਪੇ ਗਲੀ 'ਚ ਲੱਭਦੇ ਫਿਰਨਾ ਈ, ਕਿੰਨੇ ਭਾਨੀ ਮਾਰੀ ਕਿੰਨੇ ਨਹੀਂ। ਆਹੋ, ਸਾਡੇ ਤੱਕ ਨਹੀਂ ਕੋਈ ਵੀ ਸ਼ੱਕ ਆਉਂਦਾ। ਤੂੰ ਚੁੱਪ ਰਹੀ, ਤੂੰ ਇਸ ਗੱਲ ਦਾ ਜ਼ਿਕਰ ਹੀ ਨਾ ਹੋਣ ਦੇ। ਤੂੰ ਐ ਫਿਰਨਾ ਤੁਰਨਾ ਵਾ ਜਿਵੇਂ ਕੋਈ ਗੱਲ ਦਾ ਸਾਨੂੰ ਪਤਾ ਹੀ ਨਹੀਂ ਹੈਗਾ।
ਤਾਂ ਹੀ ਮੈਂ ਥੋੜੀ ਜਿਹੀ ਗੱਲ ਘੁਮਾਤੀ ਨਾ, ਮੈਂ ਮਹੱਲੇ ਵਾਲੀਆਂ ਬੀਬੀਆਂ ਨੇ ਕਿਹਾ ਹੋਣਾ ਆ, ਮੈਂ ਕਿਹਾ ਇਹਨਾਂ ਨੂੰ ਮੇਰੇ ਤੇ ਸ਼ੱਕ ਹੀ ਨਾ ਹੋਵੇ।
ਆਹੋ ਬਸ ਬਸ ਬਸ, ਇਹ ਤੇ ਉਹ ਗੱਲ ਬਣ ਗਈ, ਘਰ ਕਾ ਭੇਦੀ ਲੰਕਾ ਢਾਏ। ਬਸ ਰਹਿਣ ਦੇ, ਤੂੰ ਲੱਭਣ ਦੇ ਤੇ ਚੱਲ ਆਪਾਂ ਵੇਖਦੇ ਆ ਜਾ ਕੇ।
ਚਲੋ ਆਜੋ।
ਹਾਂ।